ਬੜੇ ਟਵਰ ਗਏ ਮਾਮਾ ਦੇ ਪੁੱਤਰ ਬੜੇ ਵਿਕਦਾਂ ਕੀ ਗੋਲੀਆਂ ਵਿਕਦੀਆਂ ਹੀ ਪੰਜਾਂ ਨੇ ਸਾਹ ਵਿੱਚ ਹੀ ਜਾਂਦੇ ਨੇ ਕੋਈ ਨਹੀਂ ਸਰਕਾਰ ਆਪ ਖੋਲੀ ਬੈਠੇ ਨੇ ਹਸਪਤਾਲਾਂ ਚ ਸਰਿੰਜਾਂ ਵੀ ਫਰੀ ਨੇ ਤੇ ਗੋਲੀਆਂ ਵੀ ਫਰੀ ਨੇ ਇਹਦੀ ਉਮਰ ਹਾਰੀ ਗਈ ਸਾਰੇ ਆ ਨਿੱਕਾ ਜਿਹਾ ਬੱਚਾ ਦੇਖ ਲੋ ਪਹਿਲਾਂ ਛੋਟਾ ਹੈ ਬੱਚਾ ਮਾਮਾ ਦੇ ਪੁੱਤਰ ਟੁਰੀ ਜਾਂਦੇ ਨੇ ਲੜਿਆ ਦੇ ਸੇਵੇਂ ਹੀ ਬੜੇ ਜਾਂਦੇ ਰਿਹਾ ਕਿ ਦਿਨ ਚਾਰ ਚਾਰ ਹੀ ਬੜੇ ਜਾਂਦੇ ਨੇ ਕਾਂਗਰਸ ਅਗਲੀ ਨੂੰ ਤਾਂ ਹੀ ਭਜਾਇਆ ਸੀ ਕਿ ਆਮ ਆਦਮੀ ਪਾਰਟੀ ਕੁਝ ਕਰੂਗੀ ਪਰ ਇਹਨਾਂ ਨੇ ਤਾਂ ਉਹਨਾਂ ਤੋਂ ਵੀ ਹੱਦ ਲਾਤੀ ਗੋਲੀ ਸਿਰ ਮੇਰੇ ਸਾਹ ਚ ਕੁਟੀਕਾ ਲਾ ਦੇ ਪਤਾ ਨਹੀਂ ਪੈ ਲਾ ਦੇ ਕੀ ਲਾ ਦੇ ਲਾ ਦੇ ਪੈਸੇ ਪਤਾ ਹੀ ਨਹੀਂ ਲੱਗ ਰਿਹਾ ਸੀ ਲੋਕ ਬਾਹਰ ਨੂੰ ਭੱਜ ਰਹੇ ਨੇ 30-30 ਲੱਖ ਰੁਪਏ ਲਾ ਕੇ ਆਪਣੀਆਂ ਜ਼ਮੀਨਾਂ ਵੇਚ ਕੇ ਸਾਰੇ ਆਪਣੇ ਬੱਚਿਆਂ ਨੂੰ ਬਾਹਰ ਕੱਢ ਰਹੇ ਨੇ ਕਿ ਸਾਡਾ ਬੱਚਾ ਕਿਵੇਂ ਨਾ ਕਿਵੇਂ ਬੱਚੇ ਤੋਰ ਦਿੱਤੇ ਆ ਸਤ ਤਰਕ ਨੂੰ ਦਿਲ ਦੀਆਂ ਖਵਾੜਾ ਸਣਾਵਾ ਸੁમિતਰਾ ਜੱਲੋ ਪੀ ਇਹ ਵਿਆਹ ਆਇਆ ਸੀ ਕੀ ਕਰਦਾ ਇਹ ਆ ਜਿਹੜਾ ਸਰਕਾਰਾਂ ਨੇ ਕੱਢੇ ਵਨੇ ਗੋਲੀਆਂ ਜੇਬ ਚ ਰੱਖਣ ਵਾਲੀਆਂ ਇਹ ਪਤਾ ਨਹੀਂ ਕਿਥੋਂ ਲਿਆਂਦਾ ਆਇਆ ਪਸਤਾਲੂ ਲਿਆਂਦਾ ਕਿਥੋਂ ਲਿਆਂਦਾ ਨਾ ਵਸੇ ਕਗਵਲੀ ਕੱਲੇ ਗੋਲੀ ਸੀ ਉਹਨੇ ਕੀ ਪਤਾ ਕੀ ਕੀਤਾ ਜੇ ਤਾਂ ਘਲ ਤਾਂ ਢਿੱਲਾ ਵਾ ਤੁਹਾਨੂੰ ਪਤਾ ਲੱਗਾ ਹਾਂ ਨਸ਼ੇ ਕਰ ਨਸ਼ੇ ਕਰਨ ਇਹਨਾਂ ਕੋ ਵਿਕਦਾ ਵਿਕਦਾਂ ਕਿ ਗੋਲੀਆਂ ਵਿਕਦੀਆਂ ਹੀ ਪਈਆਂ ਨੇ ਸਾਹ ਵੇਚ ਹੀ ਜਾਂਦੇ ਨੇ ਕੋਈ ਸਰਕਾਰ ਨਹੀਂ ਕੋਈ ਨਾ ਸਰਕਾਰ ਆਪ ਖੋਲੀ ਬੈਠੇ ਨਾ ਪਸਤਾਲਾ ਚ ਸਰਿੰਜਾਂ ਵੀ ਫਰੀ ਨੇ ਤੇ ਗੋਲੀਆਂ ਵੀ ਫਰੀ ਨੇ ਬੜੇ ਟਵਾਰਗੇ ਮਾਮਾ ਦੇ ਪੁੱਤਰ ਬੜੇ ਇਹਦਾ ਪੁੱਤਰ ਕਿੰਨੇ ਆਨ 20 ਸਾਲ ਹੋਣ ਲੱਗਾ ਹੈ। ਉਹ ਵੀ ਨਸ਼ਾ ਰੱਖਦਾ। 25 ਦਿਨ। ਤੇ ਮੁੰਡੇ ਮੇਰੇ ਦੇ। ਹਾਂ। ਇਹ ਕੋ ਕਾਕਾ ਇਹ। ਯਸ। ਆ ਬਾਈ ਮੁੰਡਾ ਵਿਆਹ ਵੇ ਕੋਈ ਨਾ ਕਾਕਾ ਹੈ ਕਾਕਾ। ਕੀ ਮਾਕੇ ਕਰਦਾ। ਨਸ਼ਾ ਬੰਦ ਹੋਣਾ ਚਾਹੀਦਾ ਹੈ। ਮਾਮਾ ਦੇ ਪੁੱਤਰ ਟੁਰੀ ਜਾਂਦੇ ਨੇ ਲੜਿਆ ਦੇ। ਸੇਵੇਂ ਹੀ ਬੜੇ ਜਾਂਦੇ ਨੇ ਆਖ ਕੇ ਦਿਨ ਚਾਰ ਚਾਰ ਹੀ ਬੜੇ ਜਾਂਦੇ ਨੇ। ਕਿੱਥੇ ਆਪਾਂ ਨਹੀਂ ਬਹਿਨੇ ਆ। ਕੋਈ ਨਿਕਾਰ ਨਹੀਂ ਕਾਰਵਾਈ ਕੋਈ ਨਹੀਂ ਹੁੰਦੀ ਭਾਈ। ਵਾਗੇ ਕੋਈ ਲੋਕਾਂ ਦੇ ਮਾਵਾ ਤੇ ਬੱਚੇ ਬਾਜ ਜਾਵਣ ਹੋਰ ਕੀ ਕੰਮ ਤੋਂ ਬਾਹਰ ਆ ਜਾਵਣਾ ਚੇਤੂ ਬੰਦ ਹੋ ਜਾਵੇ ਨਛਾ ਜੜ ਵੀ ਕਦਾ ਪਏ ਹਰਮਨ ਪ੍ਰੀਤ ਹਰਮਨ ਪ੍ਰੀਤ ਤਿੰਨ ਸਾਲ ਹੋ ਗਏ ਨੇ ਵਿਹਾਨ ਨੂੰ ਹਰ ਹਰ ਪ੍ਰੀਤ ਨਛਾ ਜਿੰਦਾਬਾਦ ਜੀ ਜ਼ਿਆਦਾ ਨਹੀਂ ਹੈ ਕਿਸ ਤਰ੍ਹਾਂ ਲੱਗ ਰਹੇ ਹੋ ਕੋਲੀ ਖਲੀ ਖਾ ਰ ਲੈਂਦਾ ਸਹੀ ਮਾਦੀ ਕਿਸ ਤਰ੍ਹਾਂ ਹੋ ਗਿਆ ਅੱਜ ਬਸ ਦਾਖਲ ਕੀਤਾ ਵਾ ਸੀ ਬੈਠੇ ਕਰਕੇ ਹੋ ਗਏ ਹਾਂਜੀ ਵੀ ਕੁਛ ਸਰਕਾਰ ਨੇ ਜਿੰਨੇ ਵਾ ਟਰਾਂਡ ਚੁੱਬੇ ਵਾਰ ਸਾਡਾ ਬਣੂ ਦੇਖਦੇ ਪਏ ਵੀਰ ਕੀ ਬਣ ਰਿਹਾ ਹਾਂ ਬੱਚੇ ਦਾ ਹਾਂ ਹਾਂਜੀ ਕੀ ਕਹਿਣਾ ਦਿੰਦੇ ਕੀ ਕਹਿਣਾ ਸਰਕਾਰਾਂ ਨਸ਼ਾ ਬੰਦ ਹੋਣਾ ਚਾਹੀਦਾ ਹੈ ਮਾਵਾਂ ਦੇ ਕੋਟਾ ਜੱਤੀ ਹਾਂਜੀ ਕੋਈ ਵਿਧਵਾ ਹੋ ਰੀਆਂ ਰੋਂ ਕਿਸ ਤਰ੍ਹਾਂ ਹੋ ਗਿਆ ਕੀ ਨਾਮ ਤੁਹਾਡਾ ਮੇਰਾ ਨਾਮ ਕਰਤਾਰ ਸਿੰਘ ਜੀ ਕਿੱਥੇ ਰਹਿੰਦੇ ਹੋ ਪਿੰਡ ਜੱਲੂ ਕਾ ਗੱਟੀ ਰਿਲੇ ਕੀ ਗੱਲ ਬਾਤ ਹੋਈ ਹੈ ਬਾ ਗੱਲ ਬਾਤ ਇਹ ਪਹਿਲਾ ਇਹਨੂੰ ਤਕਲੀਫ ਹੋਈ ਸੀ ਨਖੇ ਦੇ ਖਾਤਰ ਤੇ ਅਸੀਂ 4-5 ਲੱਖ ਰੁਪਏ ਅਭੀ ਲਾਤੇ ਆਇਆ ਜਦੋਂ ਕਿ ਨਾ ਹੁਣ ਸਾਨੂੰ ਪਤਾ ਲੱਗਾ ਬਾਸਗਾ ਚੰਗਾ ਬੜਾ ਅਸੀਂ ਕਮਜ਼ੋਰ ਹੁੰਦੇ ਇਹਨਾਂ ਚੱਕਰ ਕੀ ਹੈ ਤੇ ਗੋਲੀ ਸੇ ਕਰ ਮੇਰੇ ਸਾਹ ਚ ਕੋ ਟੀਕਾ ਲਾਉਂਦੇ ਪਤਾ ਨਹੀਂ ਫੈ ਲਾਉਂਦੇ ਕੀ ਲਾਦ ਲਾਉਂਦੇ ਐਸੇ ਪਤਾ ਨਹੀਂ ਲੱਗ ਰਿਆ ਸੀ ਤੇ ਕੱਲ ਕਹਿੰਦਾ ਮੈਨੂੰ ਸਾਹ ਚੜਦਾ ਸਵੇਰੇ ਅਸੀਂ ਆ ਕਬੀ ਅੱਗੇ ਪਾ ਪੈਸਾ ਤਾਂ ਬਹੁਤ ਲਾਇਆ ਤੈਨੂੰ ਬਚਾ ਲਿਆਂਦਾ ਪੁੱਤਰਾ ਤੋਲ ਤੇ ਲਿਆਂਦਾ ਤੇ ਕੱਲ ਲੜਾ ਘਰੇ ਮਾੜਾ ਮੜ ਲੜਿਆ ਲੜਨ ਦੇ ਕਾਤਰ ਆਂਦਾ ਮੈਂ ਮੈਂ ਇਹ ਲਾਉਂਦੇ ਨਹੀਂ ਪਹਿ ਮੈਂ ਜੀਂਦੇ ਬੰਦੇ ਲੜਦੇ ਨੇ ਤੂੰ ਲੜ ਤੂੰ ਗੁੱਸਾ ਕੀਤੀ ਬੈਠੀ ਦੀ ਇਹਨੂੰ ਸੇਵੀਆਂ ਬਣਾ ਦਿਓ ਖਾਓ ਸੇਵੀਆਂ ਖਾਦਿਆ ਸੀ ਇਧਰ ਸਾਡਾ ਕੋੜ ਮੇ ਭਾਉ ਵੀ ਆ ਗਿਆ अगले दुआई लाई लिया बेचारी जो कि जो सारा औखे आग प्या मैं शहर से तो पूरा भी हो गया लग रहा जी कि तो आ, आ गोलियां खा दे ला दे पता ही नहीं लगता घर इत अडे गए इत बी चल पेशाब गए पिछा नहीं मुड़े पै उम्र हारी भी देख लो छोटा चो फ चली असला जमा करना किसी ने खान खान हो रहा सरकार ने करना जी शरेम गोली सिका चल रहा ही। खारे या, खारे या, खारे या, सारा कुछ शरेआम ਕੀ ਨਾਮ ਦਾ ਹੈ ਵੀਰ ਸਿੰਘ ਹੈ ਜੀ ਮੇਰਾ ਇੱਥੇ ਕਿੱਥੋਂ ਦੇ ਰਹਿਣ ਵਾਲੇ ਆ ਇੱਥੇ ਜੱਲੋ ਕੀ ਮੋੜ ਤੇ ਰਹਿਣ ਵਾਲੇ ਆ ਜੀ ਇਹਦਾ ਬੁढ़ा 20 22 ਸਾਲਾਂ ਦਾ ਕਿਸ ਤਰ੍ਹਾਂ ਮੋੜ ਇਹ ਨਸ਼ਾ ਬਹੁਤ ਜ਼ਿਆਦਾ ਕਰਨ ਲੱਗਿਆ ਸੀ ਨਸ਼ੇ ਕਰਨ ਇਹਨਾਂ ਦੀ ਮੌਤ ਹੀ ਆ ਹਾਂਜੀ ਬਹੁਤ ਜ਼ਿਆਦਾ ਜੀ ਕੋਈ ਸਰਕਾਰਾਂ ਨੇ ਠੱਲਾਈ ਰੱਖੀ ਭਾਈ ਨਹੀਂ ਜੀ ਸਰਕਾਰਾਂ ਨੂੰ ਅਸੀਂ ਵੋਟਾਂ ਹੀ ਇਸ ਕਰਕੇ ਬਦਲਾਅ ਹੀ ਇਸ ਕਰਕੇ ਲਿਆਂਦਾ ਸੀ ਕਿ ਨਸ਼ਾ ਬੰਦ ਹੋਵੇ ਕਾਂਗਰਸ ਆਕਾਲੀਆ ਨੂੰ ਤਾਂ ਹੀ ਭਜਾਇਆ ਸੀ ਕਿ ਆਮ ਆਦਮੀ ਪਾਰਟੀ ਕੁਝ ਕਰੂਗੀ ਪਰ ਇਹਨਾਂ ਨੇ ਤਾਂ ਉਹਨਾਂ ਤੋਂ ਵੀ ਹੱਦ ਲਾ ਦਿੱਤੀ। ਉਸ ਤੋਂ ਨਹੀਂ ਜੀ ਦੁਗਣਾ ਵਧਿਆ ਘਟਿਆ ਨਹੀਂ। ਕਿੰਨੇ ਕ ਮਾਵਾ ਦੇ ਪੁੱਤ ਜੀ ਮਾਵਾ ਦੇ ਪੁੱਤ ਜੀ ਕਈ ਸੈਂਕੜੇ ਤੁਸੀਂ ਸ਼ਾਮ ਨੂੰ ਵੇਖ ਲੋਗੇ ਇੱਥੇ ਕਈ ਤਾਂ ਵਿਚਾਰੇ ਕਮਲੇ ਹੋਏ ਫਿਰਦੇ ਸੜਕਾਂ ਤੇ ਤੁਰੇ ਫਿਰਦੇ ਆ ਨਸ਼ੇ ਦੀ ਭਾਲ ਚੀ ਤੁਰੇ ਫਿਰਦੇ ਨੇ। ਹਾਂਜੀ ਬਹੁਤ ਜ਼ਿਆਦਾ ਹੁਣ ਵੇਖ ਲੋ ਤੁਹਾਡੇ ਸਾਹਮਣੇ ਹੀ ਆ ਕੋਈ 18-19 ਸਾਲ ਦੀ ਕੁੜੀ ਆ ਇੱਕ ਬੱਚਾ ਛੋਟਾ ਤੇ ਇਸ ਤਰ੍ਹਾਂ ਹੀ ਹੋ ਜਾਂਦਾ ਜੀ ਬਹੁਤ ਜ਼ਿਆਦਾ ਮਰਾ ਹਾਲ ਹੈ ਪੰਜਾਬ ਦਾ ਇਸ ਕਰਕੇ ਲੋਕ ਇਸ ਡਰ ਤੋਂ ਹੀ ਲੋਕ ਬਾਹਰ ਨੂੰ ਭੱਜ ਰਹੇ ਨੇ 30-30 ਲੱਖ ਰੁਪਏ ਲਾ ਕੇ ਆਪਣੀਆਂ ਜ਼ਮੀਨਾਂ ਵੇਚ ਕੇ ਸਾਰੇ ਆਪਣੇ ਬੱਚਿਆਂ ਨੂੰ ਬਾਹਰ ਕੱਢ ਰਹੇ ਨੇ ਕਿ ਸਾਡਾ ਬੱਚਾ ਕਿਵੇਂ ਨਾ ਕਿਵੇਂ ਬਚੇ ਇੱਥੇ ਬਹੁਤ ਜ਼ਿਆਦਾ ਸਾਡੇ ਪਹਿਲਾਂ ਤਾਂ ਇਸ ਇਲਾਕੇ 'ਚ ਜੋ ਕੋਈ ਨਹੀਂ ਬਾਹਰ ਗਿਆ ਸੀ ਅੱਜ ਸੈਂਕੜੇ ਬੱਚੇ ਜਿਹੜੇ ਆ ਬਾਹਰ ਚਲ ਗਏ ਇਹ ਨਸ਼ੇ ਦੇ ਡਰ ਤੋਂ ਕਿ ਸਾਡਾ ਮਾਂ ਪਿਓ ਨੂੰ ਇਹ ਡਰੇ ਕਿ ਸਾਡਾ ਨਸ਼ੇ ਜੇ ਬੱਚਾ ਨਸ਼ੇ 'ਚ ਫਸ ਗਿਆ ਤੇ ਇਹ ਮਰ ਜਾਊਗਾ ਇਸ ਕਰਕੇ ਲੋਕਾਂ ਨੇ ਇਹੀ ਕੰਮ ਕੀਤਾ ਕਿ ਆਪਣੀਆਂ ਜ਼ਮੀਨਾਂ ਵਿੱਚੋਂ ਇੱਥੋਂ ਜਿੰਨੀਆਂ ਜੋ ਵੀ ਐ ਤੇ ਬਾਹਰ ਭੇਜ ਦਿਓ ਬੱਚੇ। ਸਰਕਾਰ ਨੇ ਦੇਖਣਾ ਚਾਹੀਦਾ ਵੀ ਕੱਲ੍ਹ ਪੜ੍ਹੇਗੀ ਵੀ ਅਸਲ। ਵੇਖੋ ਜੀ ਸਰਕਾਰ ਨੂੰ ਤਾਂ ਅਸੀਂ ਵੋਟਾਂ ਤਾਂ ਹੀ ਪਾਈਆਂ ਸੀ ਨਾ। ਬਦਲਾਅ ਤਾਂ ਹੀ ਲਿਆਂਦਾ ਸੀ ਕਿ ਨਸ਼ੇ ਤੇ ਠੱਲ ਪਵੇ ਜਾਂ ਸਾਡਾ ਜੋ ਵੀ ਸਾਡੇ ਹੱਕ ਨੇ ਸਾਨੂੰ ਦਿੱਤੇ ਜਾਣ ਪਰ ਜੋ ਅੱਗੇ ਤੋਂ ਵੀ ਜ਼ਿਆਦਾ ਦੁਗਣਾ ਕੰਮ ਹੋ ਗਿਆ। ਬਹੁਤ ਬਹੁਤ ਬੁਰਾ ਹਾਲ ਹੈ ਜੀ। ਪੰਜਾਬ ਦਾ ਬਹੁਤ ਬੁਰਾ ਹਾਲ। ਪੰਡਿਤ ਅਮਕੇਸ਼ ਸ਼ਰਮਾ ਤੰਤਰ ਮੰਤਰ ਕਾਲ ਸ਼ਕਤੀਆਂ ਤੇ ਕਾਲੇ ਇਲਮ ਦੇ ਬੇताज बादशाह ਹਰ ਸਮੱਸਿਆ ਦਾ ਗਰੰਟੀ ਨਾਲ ਹੱਲ ਸੁਮਾਦਾਨ ਕਰਵਾਓ ਬਸ਼ਗਲ ਕਰਨਾ ਜਾਂ ਤੜਵਾਣਾ ਲਵ ਮੈਰਿਜ ਮਨ ਚਾਹ ਪਿਆਰ ਕਰਜ਼ਾ ਮੁਕਤੀ ਪੀਆਰ ਪ੍ਰੋਬਲਮ ਘਰ ਚ ਕਲੇਸ਼ ਸੋਤਨ ਦੁਸ਼ਮਣ ਤੋਂ ਛੁਟਕਾਰਾ ਨਸ਼ੇ ਦੀ ਲਤ ਬੇਔਲਾਦ ਬੱਚਿਆਂ ਦਾ ਕਹਿਣੇ ਤੋਂ ਬਾਹਰ ਵਿਆਹ ਚ ਰੁਕਾਵਟ ਤਲਾਕ ਕੇਸ ਕੀਤਾ ਕਰਾਇਆ ਪਿਆਰ ਚ ਰੁਕਾਵਟ ਹਰ ਸਮੱਸਿਆ ਦੇ ਸੰਬੰਧਨ ਲਈ ਇੱਕ ਵਾਰ ਜਰੂਰ ਫੋਨ ਕਰੋ